ਔਰ ਕਾਮਨਾ ਹੈ ਤੋ ਕਰਮ ਧਰਮ ਨਹੀਂ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਰਤ ਧਰਾਏ, ਮਨ ਕੀ ਮੈਲ ਨਾ ਉਤਰੇ ਇਹ ਬਿਧ ਜੇ ਲਖ ਜਤਨ ਕਰਾਏ। ਇਸ ਸ਼ਬਦ ਵਿੱਚ ਜੋ ਆਰੰਭ ਹੁੰਦਾ ਹੈ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਧਾਰਮਿਕ ਜਗਤ ਦੇ ਜਿਤਨੇ ਕਰਮ ਹੋ ਸਕਦੇ ਨੇ ਸਾਰਿਆਂ ਦਾ ਜ਼ਿਕਰ ਕੀਤਾ ਹੈ। ਮਹਾਰਾਜ ਕਹਿੰਦੇ ਨੇ ਇਹਦੇ ਨਾਲ ਮੈਲ ਨਹੀਂ ਜਾਏਗੀ ਅਗਰ ਉਹ ਕਾਮਨਾ ਅਧੀਨ ਹੈ। ਸੰਸਾਰ ਮੈਲਾ ਹੈ, ਸੰਸਾਰ ਦੀ ਕਾਮਨਾਵਾਂ ਮਨ ਨੂੰ ਹੋਰ ਮੈਲਾ ਕਰਦੀਆਂ ਜਾਣਗੀਆਂ। ਮੈਲਾ ਮਲਤਾ ਇਹੋ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ। ਸੰਸਾਰ ਦਾ ਇਤਨਾ ਪ੍ਰਭਾਵ ਕਿਉਂ ਹੈ, ਪਦਾਰਥ ਦਾ ਇਤਨਾ ਪ੍ਰਭਾਵ ਕਿਉਂ ਹੈ? ਸਰੀਰ ਨੂੰ ਸੁੱਖ ਜੋ ਮਿਲਦਾ ਹੈ ਉਹ ਪਦਾਰਥਾਂ ਤੋਂ ਹੀ ਮਿਲਦਾ ਹੈ। ਸਰੀਰ ਨੂੰ ਜੋ ਸੁੱਖ ਮਿਲਦਾ ਹੈ ਉਹ ਸੰਸਾਰ ਤੋਂ ਮਿਲਦਾ ਹੈ, ਪਰਿਵਾਰ ਤੋਂ ਮਿਲਦਾ ਹੈ। ਤੋ ਜੋ ਸਰੀਰ ਦੇ ਤਲ ਤੇ ਜੀਣ ਵਾਲਾ ਮਨੁੱਖ ਹੈ ਉਹਨੂੰ ਫਿਰ ਸੰਸਾਰ ਹੀ ਚਾਹੀਦਾ ਹੈ, ਪਰਿਵਾਰ ਹੀ ਚਾਹੀਦਾ ਹੈ, ਪਦਾਰਥ ਚਾਹੀਦੇ ਨੇ, ਪਰਮਾਤਮਾ ਨਾਲ ਕੋਈ ਮਤਲਬ ਨਹੀਂ। ਪਰ ਜੋ ਥੋੜ੍ਹਾ ਜਿਹਾ ਗਹਿਰਾ ਜਾਂਦਾ ਹੈ ਉੱਤੇ ਦੇਖਦਾ ਹੈ ਸਾਰੇ ਕਲੇਸ਼, ਸਾਰੇ ਸੰਤਾਪ ਤੇ ਮਨ ਤੋਂ ਜਨਮ ਲੈਂਦੇ ਨੇ। ਇੱਕ ਘਰ ਦੇ ਵਿੱਚ ਪੇਟ ਤੇ ਸਾਰਿਆਂ ਦਾ ਭਰਿਆ ਹੋਇਆ, ਤਨ ਤੇ ਸਾਰਿਆਂ ਦਾ ਢਕਿਆ ਹੋਇਆ, ਪਰ ਘਰ ਦੇ ਵਿੱਚ ਕਲੇਸ਼ ਹੈ, ਬੜਾ ਭਾਰੀ ਕਲੇਸ਼ ਹੈ। ਭੁੱਖ ਕਰਕੇ ਨਹੀਂ, ਪੇਟ ਤੇ ਸਾਰਿਆਂ ਦਾ ਭਰਿਆ ਹੋਇਆ, ਤਨ ਤੇ ਸਾਰਿਆਂ ਦਾ ਢਕਿਆ ਹੋਇਆ, ਲੋੜਾਂ ਤੇ ਸਰੀਰ ਦੀਆਂ ਸਾਰਿਆਂ ਦੀਆਂ ਪੂਰੀਆਂ ਹੋਈਆਂ, ਸਰੀਰ ਦਾ ਸੁੱਖ ਤੇ ਮੌਜੂਦ ਹੈ, ਪਰ ਮਨ ਬੜੇ ਭਿਅੰਕਰ ਕਲੇਸ਼ ਦੇ ਚ ਹੈ ਔਰ ਬਹੁਤ ਸਾਰੇ ਉਪੱਦਰ ਕਲੇਸ਼ ਮਨ ਤੋਂ ਜਨਮ ਲੈਂਦੇ ਨੇ। ਉਹ ਹੰਕਾਰ ਵਸ ਹੋ ਕੇ, ਲੋਭ ਵਸ ਹੋ ਕੇ, ਵਾਸ਼ਨਾ ਵਸ ਹੋ ਕੇ ਇਹ ਜਨਮ ਲੈਂਦੇ ਨੇ। ਔਰ ਜਿਤਨੇ ਚਿਰ ਤੱਕ ਮਨ ਕਲੇਸ਼ ਦੇ ਚ ਹੈ, ਸਰੀਰ ਦੇ ਸਾਰੇ ਸੁੱਖ ਵੀ ਦੁੱਖ ਬਣ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦਾ, ਭਾਵੇਂ ਪਹਿਨਣ ਨੂੰ ਚੰਗਾ ਕੱਪੜਾ ਮਿਲ ਗਿਆ, ਖਾਣ ਨੂੰ ਚੰਗਾ ਭੋਜਨ ਮਿਲ ਗਿਆ, ਰਹਿਣ ਨੂੰ ਚੰਗਾ ਮਕਾਨ ਮਿਲ ਗਿਆ, ਸੰਬੰਧ ਦੇ ਚੰਗਾ ਪਰਿਵਾਰ ਦੇ ਰਿਸ਼ਤੇ ਜੁੜ ਗਏ ਨੇ, ਅਗਰ ਮਨ ਦੇ ਤਲ ਤੇ ਕਲੇਸ਼ ਹੈ, ਇਹ ਸਭ ਕੁਝ ਨਰਕ ਵਰਗਾ ਹੋਵੇਗਾ, ਹੋਰ ਕੁਝ ਵੀ ਨਹੀਂ, ਨਰਕ ਹੀ ਹੋਵੇਗਾ। ਇੱਕ ਹੋਰ ਵੀ ਅਰਜ਼ ਕਰਾਂ, ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ। ਹੋ ਸਕਦਾ ਹੈ ਪਹਿਨਣ ਨੂੰ ਚੰਗੇ ਕੱਪੜੇ ਨਾ ਹੋਣ, ਲੀਰਾਂ ਲੀਰਾਂ। ਬਸਤਾ ਟੂਟੀ ਝੌਂਪੜੀ, ਹੋ ਸਕਦਾ ਰਹਿਣ ਨੂੰ ਚੰਗਾ ਮਕਾਨ ਵੀ ਨਾ ਹੋਵੇ, ਟੁੱਟੀ ਫੁੱਟੀ ਝੁੱਗੀ ਹੋਵੇ। ਹੋ ਸਕਦਾ ਖਾਣ ਨੂੰ ਚੰਗਾ ਭੋਜਨ ਵੀ ਨਾ ਹੋਵੇ, ਸੁੱਕੀ ਰੋਟੀ ਹੋਵੇ, ਪਰ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਹੈ ਤਾਂ ਰਾਜਾ ਸਗਲੀ ਸ੍ਰਿਸ਼ਟ ਕੋ ਹਰੀ ਨਾਮ ਮਨ ਬਿਨਾ। ਇੱਕ ਸੰਸਾਰ ਦੇ ਸਾਰੇ ਪਦਾਰਥਾਂ ਦੇ ਵਿੱਚ ਹੁੰਦਿਆਂ ਹੋਇਆਂ ਵੀ ਮਹਾ ਕਲੇਸ਼ ਦੇ ਚ ਹੋਵੇਗਾ, ਔਰ ਇੱਕ ਸੰਸਾਰ ਦੇ ਸਾਰੇ ਸੁੱਖ ਨਾ ਹੁੰਦਿਆਂ ਹੋਇਆਂ ਵੀ ਆਨੰਦ ਦੇ ਚ ਹੋਵੇਗਾ।
ਪਰ ਇਹ ਗਹਿਰੀ ਸਮਝ ਹੋਵੇ ਤਾਂ ਹੀ ਗੱਲ ਪਕੜ ਦੇ ਚ ਆ ਸਕਦੀ ਹੈ, ਉਂਝ ਨਹੀਂ, ਉਂਝ ਨਹੀਂ। ਰਹਿਣ ਨੂੰ ਤੇ ਬਹੁਤ ਸੋਹਣਾ ਮਕਾਨ ਹੈ, ਪਰ ਕਲੇਸ਼ ਹੈ। ਖਾਣ ਨੂੰ ਤੇ ਬਹੁਤ ਅੱਛਾ ਭੋਜਨ ਹੈ, ਪਰ ਨਿਰਾ ਹੀ ਸੰਤਾਪ ਤੇ ਚਿੰਤਾ ਹੈ। ਪਹਿਨਣ ਨੂੰ ਤੇ ਬਹੁਤ ਸੋਹਣੇ ਕੱਪੜੇ ਨੇ, ਅੱਛੇ ਕੱਪੜੇ ਨੇ, ਪਰ ਸਿਵਾਏ ਘਰ ਦੇ ਵਿੱਚ ਕਲੇਸ਼ ਤੋਂ ਹੋਰ ਕੁਝ ਵੀ ਨਹੀਂ। ਘਰ ਘਰ ਕਲੇਸ਼, ਘਰ ਘਰ ਕਲੇਸ਼, ਕੁਛ ਨਾ ਕੁਛ ਕਲੇਸ਼ ਹੈ। ਉਸ ਕਲੇਸ਼ ਦਾ ਕਾਰਨ ਜਿਹੜਾ ਅਸੀਂ ਮੰਨ ਲੈਂਦੇ ਹਾਂ, ਪੁੱਤਰ ਹੈ, ਮਿੱਤਰ ਹੈ, ਪਤਨੀ ਹੈ, ਪਤੀ ਹੈ, ਭਰਾ ਹੈ, ਮਾਂ ਹੈ, ਬਾਪ ਹੈ, ਨਹੀਂ, ਮਨ ਦੀ ਅਵਸਥਾ ਹੈ। ਜਿਤਨੇ ਚਿਰ ਤੱਕ ਮਨ ਦੇ ਵਿੱਚ ਕਾਮਨਾ ਹੈ, ਤੇ ਸਾਰਿਆਂ ਦੀਆਂ ਕਾਮਨਾਵਾਂ ਇੱਕ ਨਹੀਂ ਹੋ ਸਕਦੀਆਂ, ਸਵਾਰਥ ਟਕਰਾ ਜਾਣਗੇ, ਕਲੇਸ਼ ਪਿਓ ਪੁੱਤਰ ਦੇ ਚ ਹੋ ਜਾਏਗਾ, ਭਰਾ ਭਰਾ ਦੇ ਚ ਹੋ ਜਾਏਗਾ। ਮੈਂ ਬਹੁਤ ਦੁਨੀਆ ਦੇ ਚ ਘੱਟ ਦੇਖਿਆ ਕਿਧਰੇ ਭਰਾ ਭਰਾ ਦੇ ਚ ਭਾਈਚਾਰਾ ਹੋਵੇ। ਬਹੁਤ ਘੱਟ ਦੇਖਿਆ ਪਿਤਾ ਪੁੱਤਰਾਂ ਤੋਂ ਸੰਤੁਸ਼ਟ ਹੋਵੇ ਤੇ ਪੁੱਤਰ ਪਿਤਾ ਤੋਂ ਸੰਤੁਸ਼ਟ ਹੋਣ, ਬਹੁਤ ਘੱਟ ਦੇਖਿਆ। ਕਿਧਰੇ ਕਲੇਸ਼ ਪ੍ਰਗਟ ਹੋ ਜਾਂਦਾ ਹੈ, ਇੰਜ ਅੱਗ ਤੇ ਬਲਦੀ ਪਈ ਹੈ, ਧੂੰਆਂ ਬਾਹਰ ਨਿਕਲ ਆਇਆ ਤਾਂ ਪਤਾ ਚੱਲ ਜਾਂਦਾ ਅੱਗ ਬਲਦੀ ਪਈ ਹੈ। ਪਰ ਕਿਧਰੇ ਕਿਧਰੇ ਭਾਂਬੜ ਤੇ ਬਲਦੇ ਪਏ ਹੁੰਦੇ ਨੇ, ਧੂੰਆਂ ਨਹੀਂ ਨਿਕਲਦਾ, ਗੈਸ ਨਾਲ ਅੱਗ ਬਲਦੀ ਪਈ ਹੋਵੇਗੀ, ਧੂੰਆਂ ਬਾਹਰ ਨਹੀਂ ਨਿਕਲਦਾ। ਅਸੀਂ ਸੋਚ ਲੈਂਦੇ ਇਸ ਘਰ ਦੇ ਵਿੱਚ ਬੜਾ ਹੀ ਆਨੰਦ ਆਨੰਦ ਹੈ, ਕਿਉਂਕਿ ਅੱਗ ਹੁੰਦੀ ਤੇ ਧੂੰਆਂ ਹੁੰਦਾ, ਪਰ ਕੌਣ ਦੱਸੇ ਬਹੁਤ ਸਾਰੀਆਂ ਅੱਗਾਂ ਐਸੀਆਂ ਨੇ ਧੂੰਆਂ ਨਹੀਂ ਨਿਕਲਦਾ। ਚਾਰ ਦੀਵਾਰੀ ਦੇ ਚ ਹੀ ਕਲੇਸ਼ ਹੈ। ਔਰ ਕਿਸੇ ਭੁਲੇਖੇ 'ਚ ਨਾ ਪੈ ਜਾਣਾ, ਇਹ ਚਿਕਣੇ ਚੁੱਪੜੇ ਮੱਥੇ, ਯਕੀਨ ਜਾਣੋ ਪਤਾ ਨਹੀਂ ਅੰਦਰ ਕਿਤਨਾ ਕਲੇਸ਼ ਛੁਪਾਈ ਬੈਠੇ ਹੁੰਦੇ ਨੇ। ਇਹ ਮੁਸਕਰਾਉਂਦੇ ਹੋਏ ਚਿਹਰੇ ਪਤਾ ਨਹੀਂ ਕਿਤਨਾ ਰੋਣਾ ਛੁਪਾਈ ਬੈਠੇ ਹੁੰਦੇ ਨੇ। ਇਹ ਖਿੜੇ ਹੋਏ ਮੱਥੇ ਪਤਾ ਨਹੀਂ ਆਪਣੇ ਅੰਦਰ ਕਿਤਨਾ ਕਲੇਸ਼ ਛੁਪਾਈ ਬੈਠੇ ਹੁੰਦੇ ਨੇ। ਐਸਾ ਗਹਿਰਾਈ ਨਾਲ ਦੇਖੋਗੇ ਤੇ ਦਿਸ ਪਏਗਾ। ਫਿਰ ਬਾਬੇ ਨਾਨਕ ਜੀ ਦਾ ਇਹ ਬੋਲ ਬਿਲਕੁਲ ਸਾਰਥਿਕ ਹੋਵੇਗਾ, ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ।